ਅਸਲਾਮ ਵਾਲੇਕਮ ਵੀਰੋ ਕੀ ਹਾਲ ਚਾਲ ਹੈ ਅੱਜ ਵੀਰੋ ਅਸੀਂ ਸੰਤ ਮਸਕੀਨ ਜੀ ਦੀ ਕਥਾ ਕ੍ਰਿਸ਼ਨਾ ਤੇ ਸੁਦਾਮਾ ਦੀ ਦੋਸਤੀ ਦੇ ਉੱਤੇ ਸੁਣਾਵਾਂਗੇ ਤੇ ਇਹ ਦੇਖਾਂਗੇ ਕਿ ਹੱਕ ਦੀ ਗੱਲ ਕਰਨਾ ਕਿੱਡਾ ਔਖਾ ਵੈ ਹੱਕ ਦੀ ਗੱਲ ਕਰੋਗੇ ਤੇ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਤੇ ਮੁਸੀਬਤਾਂ ਤੁਹਾਡੇ ਤੇ ਆਉਣਗੀਆਂ ਸੋ ਚੱਲ ਕੇ ਅਸੀਂ ਕਥਾ ਸੁਣਨੇ ਆ ਤੇ ਇਸਦੇ ਬਾਰੇ ਜਾਣਨੇ ਆ ਸੁਦਾਮਾ ਤੇ ਕ੍ਰਿਸ਼ਨ ਸੰਦੀਪਨ ਦੇ ਚੇਲੇ ਸਨ ਵਿਦਿਆ ਗੁਰੂ ਕ੍ਰਿਸ਼ਨ ਦੇ ਸੰਦੀਪਨ ਸਨ ਸ਼ਾਸਤਰ ਵਿੱਦਿਆ ਦੇ ਗੁਰੂ ਦੁਰਬਾਸ਼ਾ ਸਨ ਦੋ ਗੁਰੂ ਸਨ ਕ੍ਰਿਸ਼ਨ ਦੇ ਜਿੱਦਿਆ ਗੁਰੂ ਅਲੱਗ ਸੀ ਸ਼ਾਸਤਰ ਗੁਰੂ ਅਲੱਗ ਸੀ ਸ਼ਾਸਤਰ ਗੁਰੂ ਅਲੱਗ ਸੀ ਰਾਮ ਦੇ ਵੀ ਦੋ ਗੁਰੂ ਸਨ ਵਿਸ਼ਵਾਮਿੱਤਰ ਤੇ ਵਿਸ਼ਿਸ਼ਟ ਵਿਸ਼ਿਸ਼ਟ ਕੋਲੋਂ ਗਿਆਨ ਸਿੱਖਿਆ ਵਿਸ਼ਵਾਮਿੱਤਰ ਕੋਲੋਂ ਸ਼ਾਸਤਰ ਵਿੱਦਿਆ ਸਿੱਖੀ ਦੋ ਸਨ ਰਾਮ ਦੇ ਗੁਰੂ ਦੋ ਸਨ ਸ੍ਰੀ ਕ੍ਰਿਸ਼ਨ ਦੇ ਗੁਰੂ ਸੰਦੀਪਨ ਵਿਦਿਆਗੁਰੂ ਹੈ ਕ੍ਰਿਸ਼ਨ ਤੇ ਸੁਦਾਮੇ ਦਾ ਜਿਸ ਨੂੰ ਅੱਜ ਅਸੀਂ ਉਹਜੈਨ ਕਹਿੰਦੇ ਆ ਇਹਦਾ ਪੁਰਾਣਾ ਨਾਮ ਸੀ ਅਵੰਤ ਦਾ ਅਜੇ ਵੀ ਉਹ ਆਸ਼ਰਮ ਬਣਿਆ ਹੋਇਆ ਹੈ ਜਿਸ ਆਸ਼ਰਮ ਦੇ ਚ ਦੋਵੇਂ ਪੜ੍ਹੇ ਸਨ ਹੋਰ ਵੀ ਕਾਫੀ ਸੰਪੰਨ ਘਰਾਣਿਆਂ ਦੇ ਬੱਚੇ ਪੜ੍ਹਦੇ ਸਨ ਇਹ ਵੀ ਦੋਵੇਂ ਪੜ੍ਹਦੇ ਸਨ ਰੱਬ ਦੀ ਨੇਕ ਦੋਵਾਂ ਦੀ تعلیم ਮੁਕੰਮਲ ਹੋਈ ਨਿਕਲੇ ਧੁਕ ਤੇ ਸਮਾਪਾ ਕੇ ਦੁਆਰਗਾ ਦਾ ਰਾਜਾ ਬਣਿਆ ਇਕ ਦੂਸਰਾ ਵਿਚਾਰਾ ਗੁਜਰਾਤ ਦੇ ਇਲਾਕੇ ਵਿੱਚ ਬਿਲਕੁਲ ਮੁਫਲਿਸ ਸੁਦਾਮਾ ਗਰੀਬ ਤੋਂ ਮੈ ਲਮਕਾਵਾ ਨਾ ਸੁਭਾਵਕ ਸੁਤੇ ਸਿ ਅਸੀਂ ਘਟਨਾ ਘਟੀ ਮੁਫਲਸੀ ਇਤਨੀ ਵੱਧ ਗਈ ਕਿ ਸਵੇਰੇ ਦਾ ਹੈ ਤੇ ਸ਼ਾਮ ਦਾ ਨਹੀਂ ਤੇ ਸ਼ਾਮ ਦਾ ਹੈ ਤੇ ਸਵੇਰੇ ਦਾ ਨਹੀਂ ਤੇ ਬੜਾ ਅਣਖੀਲਾ ਬ੍ਰਾਹਮਣ ਸੀ ਮੰਗਣ ਦੇ ਬਿਰਤੀ ਅਜੇ ਬ੍ਰਾਹਮਣਾ ਚ ਆਰੰਭ ਨਹੀਂ ਹੋਈ ਸੀ ਔਰ ਗਜ਼ਬ ਦੀ ਗੱਲ ਇਹ ਕਥਾ ਜਿ ਕਹਿ ਦਿੰਦਾ ਸੀ ਯਥਾਰਤ ਸੁਦਾਮਾ ਕਿਸੇ ਮੰਦਰ ਦੇ ਵਿੱਚ ਇਸ ਦੇ ਕੋਲ ਕੋਈ ਕਥਾ ਵੀ ਨਹੀਂ ਕਰਾਂਦਾ ਸੀ ਯਥਾਰਤ ਕਹਿ ਦਿੰਦਾ ਸੀ ਸਹੀ ਵਿੰਗੇ țeڑے ਢੰਗ ਨਾਲ ਤੇ ਲੋਕੀ ਸੁਣ ਲੈਣਗੇ ਔਰ ਯਕੀਨ ਜਾਨੋ ਇੱਥੇ ਯਥਾਰਤ ਮੈਂ ਵੀ ਤੁਹਾਡੇ ਸਾਹਮਣੇ ਰੱਖਾਂ ਹੋ ਸਕਦਾ ਹੈ ਕਿ ਮੇਰੀਆਂ ਬਾਹਾਂ ਪਕੜ ਕੇ ਕਹਿਣ ਬਾਹਰ ਨਿਕਲ ਜੇ ਵੀ ਮਰਜ਼ ਕਰਦੇ ਹੈਂ ਇਸ ਸੁਦਾਮਾ yatharth ਕਹਿ ਦੇਣਾ ਵਾਹ ਹੋਇਆ ਕਿ ਚਾਰੋਂ ਪਾਸੇ ਵਿਚਾਰੇ ਤਾਂ ਕੋਈ ਕਥਾ ਨਾ ਕਰਾਏ ਤੇ ਜੀਵਨ ਭਰ ਜੋ ਪੜਿਆ ਸੀ ਆਖਰ ਵੇਦਾਂਤ ਪੜਿਆ ਸ਼ਾਸਤਰ ਪੜੇ ਉਪਨਿਸ਼ਦਾਂ ਪੜੀਆਂ ਗਿਆਨ ਹਾਸਲ ਕੀਤਾ ਔਰ ਫਿਰ ਇਸ ਨੂੰ ਸੁਣਾਣਾ ਤੇ ਸਿਖਾਣਾ ਚਾਹਿਆ ਕੌਣ ਸਿੱਖੇ ਇਸ yatharthਵਾਦੀ ਕੋ ਜੋ ਸਹੀ ਹੈ ਜੋ ਸਿਧਾਂਤ ਹੈ ਸਾਹਮਣੇ ਰੱਖ ਦੇਣਾ ਪਰੰਪਰਾਵਾਦੀ ਨਹੀਂ ਸੀ ਬੜਾ ਭਜਨੀਕ ਬੜਾ ਰਸਕ ਔਰ ਸਮਾਦੀ ਲੇਨ ਅੱਧੀ ਰਾਤ ਨੂੰ ਉੱਠ ਕੇ ਸੂਰਜ ਨਿਕਲਣ ਤੱਕ ਸਮਾਦੀ ਦੇਚ ਰਹਿਣ ਵਾਲਾ ਇਹ ਪੁਰਸ਼ ਘਰ ਵਿੱਚ ਮੁਫਲਸੀ ਹੋ ਗਈ। ਇਤਨੀ ਮੁਫਲਸੀ ਹੋਈ ਕਿ ਘਰਵਾਲੀ ਨੇ ਕਿਹਾ ਤੁਹਾਡਾ ਸਖਾ ਤੁਹਾਡਾ ਗੁਰੂ ਭਾਈ ਤੇ ਤੁਹਾਡਾ ਦੋਸਤ ਕ੍ਰਿਸ਼ਨ ਉਹ ਤੇ ਰਾਜਾ ਬਣ ਗਿਆ ਚਲੇ ਜਾ ਉਸ ਦੇ ਕੋਲ। ਸੁਦਾਮਨ ਕਹਿੰਦਾ ਭਲੀਏ ਉਹ ਮੇਰਾ ਮਿੱਤਰ ਹੈ। ਮੈਂ ਦੇਣ ਤੇ ਲੈਣ ਦੀ ਯਾਰੀ ਉਸ ਨਾਲ ਨਹੀਂ ਜੋੜੀ ਜੇ ਮੈਂ ਲੈਣ ਚਲਾ ਗਿਆ ਮੈਂ ਬਿਖਾਰੀ ਉਹ ਦਾਤਾ ਬਣ ਜਾਏਗਾ ਸਾਡੀ ਦੋਸਤੀ ਟੁੱਟ ਜਾਏਗੀ ਇਹ ਮੈਂ ਨਹੀਂ ਕਰ ਸਕਦਾ ਸਾਡੀ ਨਿੱਤਰਤਾ ਹੈ ਸਾਡੀ ਦੋਸਤੀ ਹੈ ਇਸ ਦੋਸਤੀ ਨੂੰ ਵਪਾਰ ਨਾ ਬਣਾ ਦੇਣ ਲੈਣ ਤੇ ਨਾ ਖੜਾ ਕਰ ਮੈਂ ਨਹੀਂ ਜਾਣਾ ਲੇਕਿਨ ਇੱਕ ਦਿਨ ਮਜਬੂਰ ਹੋਇਆ ਦੋ ਦਿਨ ਦੇ ਦੋ ਇਆਣੇ ਭੁੱਖੇ ਛੋਟੇ بک تو بہ بس ممتا دا مارے ہوا یہاں بچیاں دی بک نہیں دیکھ سکیا بچے بکھے بے پتنی بھی بکھی ہے بہویں آپ بھی نہیں کھا دا دو دن دا پر بچیاں دی بکھ نہیں سہیں سہی گئی اس کو عشق باہر نیتران اسک بار دا ہے گھر والی والے اچھا میں چلتا جانا دوار کا جانا ਸੋ 100 ਮਿਲਦੀ ਦੂਰੀ ਤੇ ਹੋਵੇਗਾ ਜਾਣਾ ਜਿਉ ਇਹ ਜਾਣ ਲਗਿਆ ਤੇ ਘਰ ਵਾਲੀ ਕਹਿੰਦੀ ਏ ਤੁਸੀਂ ਸੰਦੀਪਨ ਦੇ ਚੇਲੇ ਰਹੋ ਵੈਦਿਕ ਰੀਤੀ ਦੇ ਮੁਤਾਬਕ ਸੰਤ ਕੋਲ ਜਾਣਾ ਰਾਜੇ ਕੋਲ ਜਾਣਾ ਜੋਤਸੀ ਕੋਲ ਜਾਣਾ ਗੁਰੂ ਕੋਲ ਜਾਣਾ ਖਾਲੀ ਹੱਥ ਨਹੀਂ ਜਾਣਾ ਚਾਹੀਦਾ ਵੈਦਿਕ ਰੀਤੀ ਇਸ ਤਰ੍ਹਾਂ ਹੈ ਵੈਦ ਗੁਰੂ ਨਿਰਪ ਜੋਤਸੀ ਔਰ ਸੰਤ ਢਿਗ ਜਾਏ ਰਿਕਤ ਪਾਣ ਨਾ ਜਾਈਏ ਫਲ ਦੀਏ ਫਲ ਪਾਏ ਇਹਨਾਂ ਕੋਲ ਖਾਲੀ ਹੱਥ ਨਹੀਂ ਜਾਣਾ ਕੁਝ ਨਜ਼ਰਾਨਾ ਕੁਝ ਭੇਟ ਤੇ ਸੁਦਾਮਾ ਕਹਿੰਦੇ ਕੀ ਭੇਟ ਰਖਾ ਕੰਨ ਤੋਂ ਨੰਗਾ ਤੋਤੀ ਫਟੀ ਹੋਈਏ ਮੇਰੀ ਪੈਰਾਂ ਵਿੱਚ ਮੇਰੇ ਜੋਤੀ ਨਹੀਂ ਹੈ ਦੋ ਦਿਨ ਦਾ ਮੇਰੇ ਭੇਟ ਦੇ ਚੰਨ ਵੀ ਨਹੀਂ ਹੈ ਇਹ ਬੱਚੇ ਮੇਰੇ ਸਾਹਮਣੇ ਬਿਲਕੁਲ ਦੇ ਪੈਣ ਮੇਰੀ ਆਤਮਾ ਰੋਂਦੀ ਹੈ ਮੈਂ ਕੀ ਨਜ਼ਰਾਨਾ ਰੱਖਾਂ ਮੁੱਠੀ ਭਰ ਕਦਰੇ ਚਾਵਲ ਕਰ ਦੇ ਕਿਸੇ ਕੋਨੇ ਚ ਪੈਣੇ ਕਿਸੇ ਬਾਂਢੇ ਚ ਸੁਦਾਮੇ ਨੂੰ ਦਿੱਤੇ ਨੇ ਤੇ ਆਖਿਆ ਨਜ਼ਰਾਨਾ ਹੀ ਰੱਖਣਾ ਹੁੰਦਾ ਹੈ ਨਾ ਵਪਾਰ ਥੋੜੀ ਕਰਨਾ ਹੈ ਭੇਟਾ ਹੀ ਰਖਣੀ ਹੈ ਨਾ ਹਾਂ ਹਾਂ ਖਾਲੀ ਨਾ ਉਟੀ ਨਾਲ ਇੱਕ ਚਾਵਲ ਦੇ ਦਾਣੇ ਬਨ ਲਏ। ਉਹ ਭਾਈ ਗੁਰਦਾਸ ਜੀ ਆਪਣੇ ਢੰਗ ਨਾਲ ਲਿਖ ਰਹੇ ਨੇ। ਬੜਾ ਗਜ਼ਬ ਦਾ। ਭਾਈ ਗੁਰਦਾਸ। ਜੁਪਲ ਸੁਦਾਮੇ ਦਾਰ ਦੇ। ਬਾਲ ਸਖਾਈ ਮਿੱਤਰ ਸਦਾਏ। ਲਾਗੂ ਹੋਈ ਬਾਮਣੀ ਮਿਲ ਜਗਦੀਸ਼ ਦਰਿਦ੍ਰ ਗਵਾਏ। ਜਾਓ ਜਗਦੀਸ਼ ਕੋਲ ਜਾ। دلدری مٹ جائے گی وہ آ ہے تھڑی حالت ترس کھا کے دے لے گا پر چلیا کر جائیے کون ملا ہے رستے دچ، ٹھیکریاں گندہ جا رہے ہیں ریت دے زرے گندہ جا رہا ہے کس نے ملن دینا میں نے کس نے اندر جان دینا ہے میری جڑی حالت ہے لنچ میں نے کون جان دے گا دروازے تے پہرے دار سنتری کتے جان گے ਉਹ ਰਾਜਾ ਮੇਰੀ ਇਹ ਹਾਲਤ ਇਸ ਤਰ੍ਹਾਂ ਸੋਚਦਾ ਵਿਚਾਰਦਾ ਬਹੁਤਾ ਨਗਰ ਦਵਾਰ ਦਾ ਸਿੰਘ ਦਵਾਰ ਖਲੋਤਾ ਜਾਏ। ਇਹੀ ਸੋਚਦਾ ਸੋਚਦਾ ਵਿਚਾਰਦਾ ਵਿਚਾਰਦਾ ਆਖਿਰ ਚੌਥੇ ਦਿਨ ਇਹ ਦਵਾਰ ਕਾ ਬਾਝੇ ਕੋਈ ਮਹਿਲਾਂ ਦਾ ਜੋ ਮੁਖੀ ਗੇਟ ਸੀ ਉਸ ਦੇ ਕੋਲ ਖੜਾ ਹੋ ਗਿਆ। جو وڈا گیٹ پہنچا نگر دوار کا سنگ دوار سب تو وڈا دروازہ سنتری کھڑے نے کرشن میرے بال سکھا می نہیں میرے گرو بھائی نے صرف گرو بھائی نہیں کچھ گلنا بارے شاستر دیا کچھ گلنا بارے میرے کل پچھ دے بھی رہے سکھ دے بھی رہے ਆਪ ਜੀ জ্ঞাত ਲਈ ਅਰਜ਼ ਕਰਾਂ ਵਿਦਿਆ ਦੇ ਸੁਦਾਮਾ ਅਧਿਐਸੀ ਕ੍ਰਿਸ਼ਨ ਦੇ ਛੇ ਸੰਪਛੜੇ ਸਨ ਇਹ ਇਤਿਹਾਸਕੰਦ ਹੈ ਉਹ ਆਸ਼ਰਮ ਮੌਜੂਦ ਹੈ ਅਵੰਤ ਕਾ ਦੇਚ ਉਜੈਨ ਦੇਚ ਇਹ ਕਹਾਣੀਆਂ ਉੱਥੇ ਮੌਜੂਦ ਨੇ ਵਿਦਿਆ ਦੇ ਅੱਗੇ ਬੜਾ ਸਰਖੈਸ ਦੇ ਆ ਸੁਦਾਮਾ ਕ੍ਰਿਸ਼ਨ ਦੀਆਂ ਪੜਾਈ ਉਹਦੇ ਚ ਗਲਤੀਆਂ ਸੁਧਾਰਨ ਵਾਲਾ ਹੈ ਸੁਦਾਮਾ ਉਹਨ ਗੁਰੂ ਭਾਈ ਨੇ ਮਿੱਤਰ ਨੇ جیسے سنتری کیا جا اندر کہے تیرا بال سکا میتر آیا ہے گرو بھائی آیا ہے ہس پہ تین سنترین سن تین ہی ہس کے کھڑے سن پیری لال ہس پے کہنے لگے جیسے تھے روز سینکڑے آتے نے وہ بھی اس طرح ہی کہن دے جا اپنا رستا پکڑ ہونے گنا کی لڑ ہی نہیں ਸ਼ਿਆਣੇ ਕਹਿੰਨੇ ਗਰੀਬੀ ਹੀ ਇੱਕ ਗੁਨਾਹ ਹੈ। ਮੁਫਲਸੀ ਇੱਕ ਪਾਪ ਹੈ। ਬੇਲਗਰਾ ਇੱਕ ਕੋੜੇ ਬੋਲ ਵੀ ਉਸਨੇ ਸੁਣ ਲਏ। ਤੇ ਇਤਨਾ ਆਖਿਆ ਹੱਥ ਜੋੜ ਕੇ ਮੈਂ ਮਿੱਤਰੋ ਵਾਪਸ ਚਲਾ ਜਾਵਾਂਗਾ। ਉਣੇ ਚਲਾ ਜਾਵਾਂਗਾ। ਸਿਰਫ ਤੁਸੀਂ ਇਤਨਾ ਕਹਿ ਦਿਦੋ ਸਖਾ ਮਿੱਤਰ ਤੁਹਾਡਾ ਗੁਰੂ ਭਾਈ ਸਦਾਮਾ ਆਇਆ ਹੈ। ਬਸ ਇਤਨਾ ਕਹਿ ਦਿਦੋ ਅਗਰ ਤੁਸੀਂ ਵਾਪਸ ਛੇਤੇ ਨਾ ਹੈ ਉਹਨਾਂ ਨੇ ਇਨਕਾਰ ਕਰ ਦਿੱਤਾ ਮੈਂ ਚਲਾ ਜਾਵਾਂਗਾ ਦੁਬਾਰਾ ਤੁਹਾਨੂੰ ਆਖਾਂਗਾ ਵੀ ਨਹੀਂ ਕਿਉਂਕਿ ਹਿਰਦੇ ਦੇ ਗਹਿਰੇ ਤਲ ਤੋਂ ਬੋਲ ਰਿਹਾ ਸੀ ਉਹ ਸੰਤਰੀਆਂ ਦਾ ਮਨ ਵੀ ਪਸੀਜ ਗਿਆ ਸੱਚਾਈ ਦਾ ਆਪਣਾ ਅਸਰ ਹੁੰਦਾ ਹੈ ਇੱਕ ਕਹਿਣ ਲਗਾ ਅੱਛਾ ਸੀ ਅੰਦਰੋਂ ਪੁੱਛ ਕੇ ਆਉਂਦੇ ਆ ਮਿਲ ਗਏ ਸ੍ਰੀ ਕ੍ਰਿਸ਼ਨ ਸਿੰਘਾਸਣ ਤੇ ਬੈਠੇ ਨੇ ਜਗਤੰਨ ਭਗਵਾਨ ਵਾਰਿਕ ਆਇਆ ਹੈ ਤਨ ਮਿਲਣਾ ਚਾਹੁੰਦਾ ਵेशभूषा ਬਹੁਤ ਉਦਸਦੰਦੀ ਸੀ ਉਸਦੀ ਵेशभूषा ਕੀ 10 ਤੋ ਕਵੀ ਨਰੋਤਮ ਨੇ ਤੇ ਭਾਈ ਗੁਰਦਾਸ ਨੇ ਜਿਸ ਢੰਗ ਨਾਲ ਦਰਜ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਹੱਥ ਜੋੜ ਕੇ ਇਹ ਸੰਤਰੀ ਸ਼੍ਰੀ ਕ੍ਰਿਸ਼ਨ ਨੂੰ ਕਹਿੰਦਾ ਹੈ ਜਗਦੰਨ ਸੀਸ ਪਗਾਨਾ ਸਿਰ ਤੇ ਤੱਕ ਕੋਈ ਹੈਰਾਨਗੀ ਹੈ ਮੈਨੂੰ ਤੁਹਾਡਾ ਮਿੱਤਰ ਤੁਹਾਡਾ ਗੁਰੂ ਭਾਈ ਸਿਰ ਤੇ ਪੱਗ ਕੋਈ ਨਹੀਂ ਮੈਨੂੰ ਹੈਰਾਨੀ ਗੀ ਸਿਰ ਤੇ ਦਸਤਾਰ ਕੋਈ ਨਹੀਂ ਦਸਤਾਰ ਸ਼ਬਦ ਅਰਬੀ ਦਾ ਹੈ ਕਿ ਮੁਸਲਮਾਨ ਦੀ ਜਿੱਥੇ ਤਸਵੀਰ ਖਿੱਚੀਏ ਗੁਰੂ ਅਰਜਨ ਦੇਵ ਜੀ ਨੇ ਸਾਬਦ ਸੂਰ ਦਸਤਾਰ ਸਿਰਾਂ ਤੇ ਮੁਸਲਮਾਨ ਦੀ ਤਸਵੀਰ ਉੱਥੇ ਖਿੱਚੀ ਸਿੱਖ ਦੀ ਤਸਵੀਰ ਨਹੀਂ ਖਿੱਚੀ ਮੁਸਲਮਾਨ ਦੀ ਉਹ ਵੀ ਦਸਤਾਰ ਸਜਾਉਂਦੇ ਮੁਹੰਮਦ ਸਾਹਿਬ ਦੇ ਸਿਰ ਤੇ ਇਸੇ ਤਰ੍ਹਾਂ ਦੀ ਦਸਤਾਰ ਹੈ ਜਿਵੇਂ ਤੁਸੀਂ ਸਜਾਈ ਹੈ ਮੈਂ ਤਸਵੀਰ ਦੇਖੀਏ ਈਰਾਨ ਦੇ ਵਿੱਚ ਪਰ ਮੈਂ ਲਾਇਆ ਹਿੰਦੁਸਤਾਨ ਦੇ ਵਿੱਚ ਕਈਆਂ ਨੂੰ ਦਿਖਾਈਆਂ ਮੈਂ ਕਦੇ ਪਛਾਣ ਨਹੀਂ ਆਉਂਦੀ ਇਹ ਮੁਸਲਮਾਨ ਹੈ ਕਿ ਸਿੰਘ ਹੈ ਇਸ ਤੰਦੀ ਦਸਤਾਰ ਸਿਰਫ ਇੰਨੀ ਗੱਲ ਹੈ ਉਹ ਪਰਖਸ਼ਮਲਾ ਰੱਖਿਆ ਬਾਕੀ ਦਸਤਾਰੇ ਇਸ ਵਾਸਤੇ ਕਾਲੀ ਦਸਤਾਰੇ ਇਸ ਵਾਸਤੇ ਈਰਾਨ ਦੇ ਸਾਰੇ ਮੌਲਵੀ ਕਾਲੀ ਦਸਤਾਰ ਪਹਿਨਦੇ ਹਨ ਔਰ ਉਸ ਤਰ੍ਹਾਂ ਹੀ ਬੰਦੇ ਨੇ ਜਿਵੇਂ ਮੁਹੰਮਦ ਸਾਹਿਬ ਬੰਦੇ ਸਨ ਨਹੀਂ ਮੁਹੰਮਦ ਸਾਹਿਬ ਦੀ ਤਸਵੀਰਾਂ ਪਤਨ ਕਿੰਨੇ ਮੌਲਵੀਆਂ ਨੂੰ ਇੰਡੀਆ ਵਿੱਚ ਦਿਖਾਈਆਂ ਤੁਸੀਂ ਕਹਿੰਦੇ ਹੋ ਮੁਹੰਮਦ ਸਾਹਿਬ ਦੀ ਤਸਵੀਰ ਨਹੀਂ ਬਣ ਸਕਦੀ ਸਾਰੇ ਈਰਾਨ ਦੀ ਦੁਕਾਨਾਂ ਦੇ ਲਟਕਾਈ ਪਈ ਹੈ بڑے بڑے ਮਜ਼ਾਰਾਂ ਤੇ ਲਟਕਾਈ ਪਈ ਹੈ ਔਰ ਉਹ ਧੂਪ ਦੀ ਬਿਲਕੁਲ ਸੁੰਨੀਆਂ ਦੀ ਸੁਆਸੇ ਆਪਸੇ ਜ ਬਣਦੀ ਵੀ ਨਹੀਂ ਖੈਰ ਮੁਖਤਸਰ ਮੈਂ ਅਰਜ਼ ਕਰਾਂ ਸੀਸ ਪਗਾਣਾ ਸਿਰ ਤੇ ਪੱਗ ਕੋਈ ਨਹੀਂ ਸੀਸ ਪਗਾਣਾ ਝਗਾ ਤਨ ਬੈ ਪ੍ਰਭ

ਔਰ ਉਸਦੇ ਪਰਦੇ ਨੂੰ ਪੂਰਾ ਨਹੀਂ ਢੱਕਦੇ। ਪੈਰਾਂ ਤੋਂ ਤੇ ਇੰਜ ਪਤਾ ਚੱਲਦਾ ਜਿਨੇ ਜਨਮ ਤੋਂ ਇਸ ਨੂੰ ਜੁੱਤੀ ਨਸੀਬ ਨਹੀਂ ਦੀ ਕਿਉਂਕਿ ਜੁੱਤੀਆਂ ਦੇ ਨਿਸ਼ਾਨ ਪੈਰ ਵਿੱਚ ਨਹੀਂ ਨੇ। ਪੈਰ ਪਾਹਨ ਕੀ ਨਹੀਂ ਸਾਮਾ। ਦਵਾਰ ਖੜੋ ਬਿਜ ਗੁਰਭਲ ਵੇਖ। ਰਹਿੋ ਚੱਕ ਸੋ ਬਸਦਾ ਅਗਬਰਾਨਾ। ਬੜਾ ਇੱਕ ਦੁਰਵਲ ਗਰੀਬਾ ਜੀ। ਹੱਡੀਆਂ ਦਾ ਢਾਂਚਾ ਬਾਹਰ ਕਰਾ। ਮਸਹੀ ਉਸ ਤੇ ਦੇਖੋ ਸਰ ਬਿਸ਼ਣ ਕਹਿਨੇ ਇਹ ਤੇ ਚ ਨਾਂ ਕੀ ਦਸਦਾ ਹੈ ਤੁਨ ਕੋ ਨਾਮ ਦਸਿਆ ਹੈ ਦਵਾਰਪਾਲ ਸੰਤਰੀ ਕਹਿੰਦਾ ਹਾਂ ਦਵਾਰ ਖਰੋ ਦੇ ਜ ਦੁਰਭਲ ਵੇਖ ਰਹਿਓ ਚਕ ਸੋ ਬਸੁਦਾ ਅਭਰਾਮ ਪੁੱਛਤ ਦੀਨ ਦਿਆਲ ਕੋ ਧਾਮ ਬਤਾਵਤ ਆਪਣੋ ਨਾਮ ਸੁਦਾਮਾ ਭਗਵਨ ਨਾਮ ਸੁਦਾਮਾ ਦੱਸਦਾ ਹੈ ਅੱਛਾ ਹੁਣ ਜੋ ਕੁਝ ਕ੍ਰਿਸ਼ਨ ਕਰਦੇ ਨੇ ਉਹ ਭਾਈ ਗੁਰਦਾਸ ਇੰਜ ਕਲਮ ਬੰਦ ਕਰਦੇ ਨੇ ਦੂਰੋਂ ਦੇਖ ਡੰਡਾਉਤ ਕਰ ਛੱਡ ਸਿੰਘਾਸਣ ਹਰ ਜੀ ਆਇਆ ਇੱਕਦਮ ਸਿੰਘਾਸਣ ਤੇ ਖੜੇ ਹੋਏ ਤੇ ਦੂਰੋਂ ਦੇਖਿਆ ਦਰਵਾਜ਼ੇ ਦੇ ਬਾਹਰ ਉੱਥੋਂ ਡੰਡਾਉਤ ਕੀਤੀ ਡੰਡੇ ਦੀ ਤਰ੍ਹਾਂ ਲੰਮੇ ਡੰਡਾਉਤ ਮਨ ਉਸ ਨੂੰ ਹੀ ਕਰਦਾ ਹੈ ਜਿਸ ਨੂੰ ਵਿਦਿਆ ਵਿੱਚ ਗਿਆਨ ਵਿੱਚ ਆਪਣੇ ਤੋਂ ਵੱਡਾ ਮੰਨੈ ਗੁਰਨਾਮਕ ਨੇ ਕਿਹਾ ਸੀ ਸਿੱਖ ਸਿੱਖ ਦੇ ਪੈਰੀਂ ਪਰੇ ਜੋਦੀ ਸੀ ਗੁਰ ਸਿਖੜਾ ਤਿਸ ਨੇ ਉਹਨਾਂ ਨੂੰ ਲਾਗੋਂ ਪਾਇ ਜੀ ਪੈਰੀ ਪਾਉਣਾ ਜਗ ਵਰਦਾਇਆ ਤਾਂ ਨਹੀਂ ਕਿਸ ਤਰ੍ਹਾਂ ਦੀ ਹੰਕਾਰੀ ਤਬੀਅਤ ਪੈਦਾ ਹੋ ਗਈ ਲਾਉ ਸਿਖਾਂ ਦੇ ਚਰਨਾਂ ਦੀ ਧੂੜ ਨੂੰ ਮਸਤਕ ਤੇ ਮਤਾ ਕੋਈ ਰਸਕ ਹੋ ਗਏ ਮਤਾ ਕੋਈ ਬੇਰਾਗੀ ਮਤਾ ਕੋਈ ਜੁੜਿਆ ਹੋਏ

ਪਹਿਲੇ ਦੇ ਪਰ ਦਖਣਾ ਪੈਰੀ ਕਹਿ ਕੇ ਲੈ ਗਲ ਲਾਇ। ਫਿਰ ਕੋਲ ਪਹੁੰਚ ਕੇ ਪ੍ਰਕਰਮਾ ਕੀਤੀ। ਪਰ ਕਰਮਾ ਮਨੁੱਖ ਉਸੇ ਦੀਆ ਕਰਦਾ ਹੈ ਜਿਸ ਤੋਂ ਸਦਕੇ ਹੁੰਦਾ ਹੈ, ਜਿਸ ਤੋਂ ਫਿਰਾ ਹੁੰਦਾ ਹੈ, ਜਿਸ ਤੋਂ ਕੁਰਬਾਨ ਹੁੰਦਾ ਹੈ। ਪ੍ਰਕਰਮਾ ਕਰਦਾ। ਪ੍ਰਕਰਮਾ ਕਰਨ ਤੋਂ ਬਾਅਦ ਆਪਣਾ ਮਸਤਕ ਸੁਦਾਮੇ ਦੇ ਕਦਮਾਂ ਤੇ ਰੱਖਿਆ, ਫਿਰ ਮੱਥਾ ਟੇਕਿਆ। ਫਿਰ ਗਲਵਕੜੀ ਚਲੇ। ਪਹਿਲੇ ਡੰਡਾਉਤ ਫਿਰ ਪ੍ਰਕਰਮਾ ਫਿਰ ਚਰਨਾ ਤੇ ਮस्तक ਫਿਰ ਗਲਵਕੜੀ ਚ ਫਿਰ ਸਿੰਘਾਸਣ ਤੇ ਬਿਠਾਇਆ ਆਪ ਥੱਲੇ ਬੈਠੇ ਚਰਨੋਂ ਧੁਖ ਲੈ ਪੈਰ ਧੋਏ ਸਿੰਘਾਸਣ ਉਪਰ ਬਿਠਾਇਏ ਚਰਨਾਮਤ ਚਰਨ ਧੋਤੇ ਨੇ ਸੁਦਾਮੇ ਦੇ ਚਰਨਾਮਤ ਕੀ ਗਏ ਚਰਨ ਦਾ ਧੋਤਾ ਹੋਇਆ ਜਲ ਪੀ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਨਵੇਂ ਪਾਤਸ਼ਾਹਤ ਚਰਨਾਂਮਤ ਦੇ ਕੇ ਸਿੱਖ ਬਣਾਏ ਜਾਂਦੇ ਸਨ ਕਿਉਂਕਿ ਚਰਨਾਂਮਤ ਦੇਣ ਵਾਲੇ ਕੁਝ ਭ੍ਰਸ਼ਟ ਹੋ ਗਏ ਸਨ ਮੈਲੇ ਹੋ ਗਏ ਸਨ ਉਹ ਮਸੰਦ ਤੇ ਦਸਮ ਪਿਤਾ ਨੇ ਫਿਰ ਇਹ ਖੰਡੇ ਦੇ ਅੰਮ੍ਰਿਤ ਦੀ ਪ੍ਰਥਾ ਚਲਾਈ ਔਰ ਕੱਲੇ ਕੋਨ ਅਧਕਾਰ ਖੋ ਲਿਆ ਪੰਝਾ ਨ ਦਿੱਤਾ। ਸ਼੍ਰੀ ਕ੍ਰਿਸ਼ਨ ਚਰਨਾਂਮਤ ਪਹਲੰਦੇ ਨੇ ਚਰਨਾ ਦਾ ਧੋਤਾ ਹੋਇਆ ਜਲ। ਚਰਨ ਆਪ ਧੋਤੇ ਨੇ। ਪ੍ਰਾਤ ਮੰਗਾਈ ਹੈ। ਪ੍ਰਾਤ ਦੇ ਚ ਪੈਰ ਧੋਤੇ ਨੇ। کسی زمانے میں دیکھا پن پیاریا نو جد گھر بلا سن اس طرح ہوں ایک دور اُسی دیکھے پٹانستان پیر پیر دو تے نے چرنا امرت پی گئے ادھے چرنا وہی کچھ ہے مستق جو بھرے ہویا ربی رس نال تو پیروں چ بھی کچھ نکل دا ہے بھی کچھ نکل دا ہے پیر جیت ٹک دے نے خاک اکسیر بن جاتی دیئے یہ ہتھ جس سر تکھیا جاتا ہے اس سر درکت آ ج

ਸੋਨੇ ਦੇ ਥਾਲੇ 'ਚ ਜੁਸਾ ਦਾ ਥੇ ਪਗਾ ਮਗਾ ਲੈ ਗਿਆ ਮਗਾ ਸੋਨੇ ਦੇ ਦਸਤਾਰ ਵਿੱਚ ਸੋਨੇ ਦੇ ਥਾਲੇ 'ਚ ਪਗਾ ਰੱਖ ਕੇ ਲੈੰਦੀ ਹੈ ਸ਼੍ਰੀ ਕ੍ਰਿਸ਼ਨ ਸੁਦਾਮੇ ਦੀ ਦਸਤਾਰ ਬੰਦੀ ਕਰਦੇ ਨੇ ਕੁਛੇ ਕ੍ਰਿਸ਼ਨ ਤੋਂ ਇਹਦੇ ਤੇੜ ਚੋਲਾ ਨਹੀਂ ਚੋਲਾ ਦਿਓ ਪਹਿਲੇ ਪਹਿਲਾਂ ਚ ਵਿਚਾਰੇ ਦੀ ਜੁੱਤੀ ਕੋਈ ਨਹੀਂ اٹھ دن دا بھوجن نہیں کھا ہوا اس روٹی دے اس دی فکر نہیں کر دے پہلے پگ دی دے. دے مستک دے جو روحانی رس ہے فضول خارج نہ ہو دے اس دا مستق جو روحانی ترنگا نال بھریا ہوا ہے ایمیں فضول نہ جان ربی چنتن کر کے جو اپنے مستق دے جمع کر دا ہے ایم فضول ضائع نہ آپ دستار سے جائیے ਅੱਜ ਤੱਕ ਬੰਨੇ ਹੈ। ਪਰ ਗਜ਼ਬ ਦੀ ਗੱਲ ਸੋਚਦੇ ਨੇ ਕ੍ਰਿਸ਼ਨ ਜੇ ਮੈਂ ਕੁਝ ਦਿੱਤਾ ਤਾਂ ਮੈਂ ਦਾਤਾ ਬਣ ਜਾਊਗਾ ਇਹ ਮੰਗਤਾ ਬਣ ਜਾਏਗਾ 4 ਦਿਨਾਂ ਬਾਅਦ ਉਸ ਤਰ੍ਹਾਂ ਹੀ ਤੋੜਿਆ ਹੈ। ਲੇਕਿਨ 4 ਦਿਨ ਅਜ ਘਰ ਦੇ ਸਭ ਕੁਝ ਪੁਛਾ ਦਿੱਤਾ ਹੈ। ਗੈਬੀ ਰੂਪ ਵਿੱਚ ਪਹਿਲੇ ਭੇਜ ਦਿੱਤਾ ਸਭ ਕੁਝ। ਸੁਦਾਮਨ ਉਂਝੀ ਤੋੜਿਆ ਹੈ। ਪਰ ਇਹ ਗਜ਼ਬ ਦਾ ਬ੍ਰਾਹਮਣ 4 ਦਿਨ ਉੱਥੇ ਰਿਹਾ ਹੈ ਆਇਆ ਮੰਗਣ ਵਾਸਤੇ ਸੀ ਨਹੀਂ ਮੰਗਿਆ। ਨਹੀਂ ਮੰਨੇ ਅਣਖ ਨਹੀਂ ਮੰਨੇ ਜ਼ਮੀਰ ਨਹੀਂ ਮੰਨੇ ਮਰਦ ਇਹਨ ਬੱਚੇ ਭੁੱਖੇ ਮਰਨਦੇ ਮਰਦ ਇਹ ਪਤਨੀ ਮਰਨਦੇ ਔਰ ਬੜੇ ਮਮੂਜੜੇ ਜਿਹਾ ਮਨ ਨਾਲ ਇਹ ਕ੍ਰਿਸ਼ਨ ਦੇ ਨਾਲ ਭੋਜਨ ਕਰਦਾ ਸੀ ਇਛਕ ਨਹੀਂ ਸਕਦਾ ਸੀ ਬੁਰਕੀ ਥੱਲੋਂ ਨਹੀਂ ਜਾਂਦੀ ਸੀ ਇੱਕਦਮ ਬੱਚੇ ਯਾਦ ਆਉਂਦੇ ਸਨ ਭੁੱਖੇ ਹੋਣਗੇ ਨਿਲਕਾ ਇੱਕਦਮ ਪਤਨੀ ਯਾਦ ਆਉਂਦੀ ਸੀ ਭੁੱਖੇ ਹੋਣਗੇ لیکن کرشن دے سامنے کس طرح آ کے بچے میرے بکھے نے میں تا آیا نہیں کہ کھادا ہے صرف اس وعدے کھا دا اس نے شک نہ پوے کہ میں کچھ منگل نہیں آیا نہیں وہی وہ مترتا ہے لیکن کرشن نے بھی پتا ہے, میرے سامنے اس دا سر نیواں نہ دے سب کچھ دیتا ہے اور کرشن نے جو پرارتنا کیتی ہے بھگوان رحمت کریں دے سر تے ہمیشہ پگ رہے پربو بخش کریں یہ سر ہمیشہ پگ رہے اس دن تو بعد کسی بھی بےزتی ہو گئی کسی کا سر خالی ہو گیا تو کہہ دیتا جا سکیں پگ لے گئی پگ لے گئی بڑی برکت بڑی گل اس دستار دی اس پگ دی سماجک لباس نہیں ہے یہ پروارک لباس نہیں ہے یہ راجنیتک لباس نہیں ہے یہ روحانی لباس ہے ਇਹ ਧਾਰਮਿਕ ਲਿਵਾਸ ਹੈ ਇਸ ਦੀ ਆਪਣੀ ਮਹਿਮਾ ਹੈ ਔਰ ਇਸ ਮਹਿਮਾ ਦੇ ਚ ਜੋ ਕੁਛ ਹੈ ਮਸਤਕ ਦੇ ਚ ਕਿਵੇਂ ਉਤਰੰਗਾ ਜਮਾ ਹੁੰਦੀਆਂ ਨੇ ਇਹਨੇ ਕਿਹਾ ਮੈਂ ਕੱਲ ਕਰਾਂਗਾ ਜ ਸਮਾਪਤੀ 8:30 ਵੇ ਹਾਜ਼ਰੀ ਭਰਨੀ ਸੀ ਦੂਸਰੇ ਗੁਰਦੁਆਰੇ ਸਾਹਿਬ ਦੇ 8:30 ਵੇ ਇੱਥੇ ਕਰ ਬੈਠਾ ਹਮਾ ਕਰਨਾ ਮੈਂ ਤੁਹਾ ਬਾਅਦ ਵੀ ਕਿਸੇ ਨੂੰ ਬੋਲਣਾ ਮੈਂ ਤੇ ਮੈਂ ਉਸ ਕੋਲ ਵੀ ਮਾਫੀ ਮੰਗ ਲਵਾਂ ਕਿਉਂਕਿ ਉਹਦਾ ਟਾਈਮ ਮੈਂ ਖਾ ਗਿਆ ਮਾਫੀ ਤੁਹਾਡੇ ਕੋਲ ਵੀ ਉਹਨਾਂ ਸਜਣਾ ਕੋਲ ਬਲਸੁਖਰੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਤਿ ਅਰਦਾਸ ਸੱਲਾਂ ਦੋਸਤੋ ਅੱਜ ਦੀ ਕਥਾ ਤੋਂ ਜਿਹੜਾ ਸਬਕ ਹਾਸਲ ਹੁੰਦਾ ਵਾ ਇਹ ਗੱਲ ਬਿਲਕੁਲ ਸੱਚ ਹੈ ਕਿ ਸੱਚ ਦੀ ਗੱਲ ਕਹਿਣਾ ਹੱਕ ਦੀ ਗੱਲ ਜਿਹੜਾ ਬੰਦਾ ਕਹਿੰਦਾ ਨਾ ਉਹ ਸਭ ਤੋਂ ਮੁਸ਼ਕਲ ਹੈਗਾ ਵਾ ਤੁਸੀਂ ਆਪਣੇ ਖਾਨਦਾਨ ਦੇ ਵਿੱਚ ਆਪਣੇ ਦੋਸਤਾਂ ਨਾਲ ਭੈਣ ਭਰਾਵਾਂ ਨਾਲ ਅਗਰ ਹੱਕ ਦੀ ਗੱਲ ਕੋ ਜਿਹੜੀ ਸੱਚ ਗੱਲ ਹੈ ਜਿਹੜਾ ਕਿ ਅਗਰ ਮਾੜਾ ਕੰਮ ਕਰਦਾ ਤਾਂ ਉਹਨੂੰ ਕੋ ਭਾਈ ਤੂੰ ਮਾੜਾ ਕੰਮ ਕਰਨਾ ਵਾ ਤੇ ਤੁਸੀਂ ਦੇਖਣਾ ਕਿ ਤੁਹਾਡੇ ਮਾਪਿਓ ਤੁਹਾਡੇ ਭੈਣ ਭਰਾ ਜਿਹੜਾ ਕੋਈ ਗਲਤ ਕੰਮ ਕਰਨਗੇ ਤੇ ਤੁਸੀਂ ਉਹਨਾਂ ਨੂੰ ਹੱਕ ਸੱਚ ਦੀ ਗੱਲ ਕਰੋਗੇ ਤੇ ਉਹ ਤੁਹਾਡੇ ਖਿਲਾਫ ਹੋ ਜਾਣਗੇ ਕਹਿਣਗੇ ਲੈ ਬਈ ਇਹ ਬੰਦਾ ਤੇ ਸਾਡਾ ਦੁਸ਼ਮਣ ਹੋ ਗਿਆ ਵਾ ਤੁਹਾਡੇ ਕੋਈ عزیز ਦੋਸਤ ਹੈ ਮਹੱਲੇਦਾਰ ਕੋਈ ਵੀ ਵੀਰੋ ਬੰਦਾ ਵਾ ਤੁਸੀਂ ਹੱਕ ਦੀ ਗੱਲ ਕਰਿਓ ਅਗਰ ਕੋਈ ਚੋਰੀ ਕਰ ਰਿਹਾ ਵਾ ਅਗਰ ਕੋਈ ਮਲਾਵਟ ਕਰ ਰਿਹਾ ਵਾ ਅਗਰ ਕੋਈ ਝੂਠ ਬੋਲ ਰਿਹਾ ਵਾ ਕੋਈ ਗਲਤ ਕੰਮ ਕਰ ਰਿਹਾ ਵਾ ਤੁਸੀਂ ਉਹਦੀ ਨਿਸ਼ਾਨਦੇਹੀ ਕਰੋ ਉਹਨਾਂ ਕੋ ਭਾਈ ਤੂੰ ਗਲਤ ਕੰਮ ਕਰਨਿਆ ਤੇ ਫਿਰ ਤੁਸੀਂ ਦੇਖੋ ਕਿ ਹੱਕ ਦੀ ਜਦੋਂ ਗੱਲ ਕਰੋਗੇ ਫਿਰ ਤੁਹਾਡੇ ਸਾਰੇ ਦੁਸ਼ਮਣ ਬਣ ਜਾਣਗੇ ਫਿਰ ਤੁਹਾਡਾ ਜੀਣਾ ਮੁਹਾਲ ਹੋ ਜਾਏਗਾ ਫਿਰ ਤੁਹਾਡੀ ਜ਼ਿੰਦਗੀ ਮੁਸ਼ਕਲ ਹੋ ਜਾਗੀ ਵੀਰੋ ਇਹ ਜਿਹੜੀ ਕਥਾ ਵੈ ਸਾਨੂੰ ਇਹਦੇ ਵਿੱਚ ਬੜਾ ਵੱਡਾ ਸਬਕ ਮਿਲਦਾ ਵੈ ਲੇਕਿਨ ਕੀ ਹੈ ਕਿ ਜਿੱਤ ਹਮੇਸ਼ਾ ਹੀ ਵੀਰੋ ਹੱਕ ਦੀ ਹੁੰਦੀ ਹੈ ਵਕਤੀ ਤੌਰ ਤੇ ਜਿਹੜਾ ਹੱਕ ਹੁੰਦਾ ਵੈ ਉਹ ਦਬ ਜਾਏਗਾ ਵਕਤੀ ਤੌਰ ਤੇ ਹੋ ਸਕਦਾ ਹੱਕ ਜਿਹੜਾ ਵੈ ਉਹਦੀ ਹਾਰ ਹੋ ਜਾਵੇ ਲੇਕਿਨ ਨਾਮ ਇਹ ਚੇਕ ਜਿਹੜਾ ਰਹਿੰਦਾ ਵਾ ਹੱਕ ਦਾ ਹੱਕ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਵਾ ਤੇ ਸੰਤ ਮਸਕੀਨ ਜੀ ਦੀ ਹਰ ਕਥਾ ਦੇ ਵਿੱਚ ਇੱਕ ਜ਼ਿੰਦਗੀ ਦਾ ਸਾਨੂੰ ਇੱਕ ਪਹਿਲੂ ਮਿਲਦਾ ਵਾ ਇਸ ਕਰਕੇ ਵੀਰੋ ਮੈਂ ਤੇ ਕਥਾ ਬੜੇ ਗੌਰ ਨਾਲ ਸੁਣੀ ਹੈ ਤੁਸੀਂ ਵੀ ਗੌਰ ਨਾਲ ਕਥਾ ਸੁਣਿਆ ਕਰੋ ਜਿਹੜਾ ਵਿੱਚ ਪੈਗਾਮ ਹੁੰਦਾ ਵਾ ਛੁਪਿਆ ਹੋਇਆ ਉਹ ਪੈਗਾਮ ਲਿਆ ਕਰੋ ਤਾਂ ਕਿ ਤੁਹਾਨੂੰ ਕੋਈ ਉਹਦਾ ਫਾਇਦਾ ਹੋਵੇ ਵੀਰੋ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਾਰ ਲਾਜ਼ਮੀ ਕਰਿਓ ਆਪਣਾ ਟੈਸਰਾ ਖਿਆਰ ਇੱਕ ਦੋ ਆ ਯਾਦ ਰੱਖਿਓ ਅੱਲਾ ਫੇਜ਼